ਪਿੰਡ ਗੰਧੜ ਵਿਖੇ ਪਹੁੰਚੇ ਹਾਂ। ਪਰਮਾਤਮਾ ਦੀ ਮਿਹਰ ਹੈ, ਵਧੀਆ ਹੁੰਗਾਰਾ ਮਿਲ ਰਿਹਾ ਹੈ। ਕੱਲ੍ਹ ਵੀ ਮੈਂ ਉੱਨੀ ਪ੍ਰੋਗਰਾਮ ਸ਼੍ਰੀ ਮੁਕਤਸਰ ਸਾਹਿਬ ਦੇ ਵਿੱਚ ਕੱਢੇ ਸੀਗੇ, ਬਹੁਤ ਵਧੀਆ ਹੁੰਗਾਰਾ ਸੀ। ਪਰਮਾਤਮਾ ਦੀ ਮਿਹਰ ਹੈ, ਸ਼੍ਰੋਮਣੀ ਅਕਾਲੀ ਦਲ ਤੋਂ ਫਿਰੋਜ਼ਪੁਰ ਤੋਂ ਜਿੱਤ ਪ੍ਰਾਪਤ ਕਰੂਗਾ ਔਰ ਵੀ ਵੱਡੀ ਲੀਡ ਦੇ ਨਾਲ।
ਇਹ ਕੀ ਲੱਗਦਾ ਹੈ, ਅ, ਮੁਕਤਸਰ ਦੇ ਮੁਕਾਬਲੇ ਜਲਾਲਾਬਾਦ ਵਿੱਚ ਜ਼ਿਆਦਾ ਇਕੱਠ ਹੈ ਜਾਂ ਦੋਨਾਂ ਅ, ਪਾਸੋਂ ਪੂਰਾ ਸਮਰਥਨ ਮਿਲਿਆ?
ਚਾਰ ਚੁਫੇਰੇ ਹੰਗਾਰਾ ਮਿਲ ਰਿਹਾ ਹੈ, ਕੱਲਾ ਮੁਕਤਸਰ ਜਲਾਲਾਬਾਦ ਨਹੀਂ, ਚਾਰ ਚੁਫੇਰੇ ਵਧੀਆ ਹੁੰਗਾਰਾ ਜੀ।
ਜੀ, ਅ, ਪਿਛਲੇ ਚੋਣਾਂ ਨੂੰ ਛੱਡ ਕੇ ਕੀ ਲੱਗਦਾ ਹੈ ਕਿ ਇਸ ਵਾਰ ਅ, ਜਿਹੜੇ ਬੰਦ ਕਰ ਦਈਏ, ਕੀ ਲੱਗਦਾ ਹੈ ਕਿ ਇਸ ਵਾਰ ਜਿਹੜੇ ਅ, ਵੋਟਰ ਨੇ ਅਕਾਲੀ ਦਲ ਦੇ ਅ, ਪਾਰਟੀ ਦਾ ਸਮਰਥਨ ਕਰਨਗੇ ਔਰ ਫਤਵਾ ਦੇਣਗੇ ਅਕਾਲੀ ਦਲ ਪਾਰਟੀ ਨੂੰ?
ਜ਼ਰੂਰ ਦੇਣਗੇ ਜੀ। ਇਸ ਵਾਰ ਜਿਹੜਾ ਵੋਟਰ ਆ ਨਾ, ਉਹ ਜਿਹੜੀ ਟੋਪੀ ਵਾਲਿਆਂ ਦੀ ਝਾੜੂ ਵਾਲਿਆਂ ਦੀ ਸਰਕਾਰ ਬਣੀ ਸੀ ਪਿੱਛੇ ਜੇ, ਉਹਨਾਂ ਨੇ ਲਾਰੇ ਲਾਏ ਸੀਗੇ, ਧੋਖੇ 'ਚ ਰੱਖਿਆ, ਉਹਦੇ ਤੋਂ ਅੱਕੇ ਪਏ ਆ ਔਰ ਸ਼੍ਰੋਮਣੀ ਅਕਾਲੀ ਦਲ ਵੱਲ ਵਾਪਸੀ ਕਰ ਰਹੇ ਆ। ਇਸ ਵਾਰ ਵੱਡੇ ਫਤਵੇ ਨਾਲ ਸ਼੍ਰੋਮਣੀ ਅਕਾਲੀ ਦਲ ਨੂੰ ਸੀਟਾਂ ਇਹ ਜਿਤਾਉਣਗੇ।
ਆਮ ਆਦਮੀ ਪਾਰਟੀ ਦੀ ਤੁਸੀਂ ਗੱਲ ਕੀਤੀ ਹੈ, ਉਹ ਅ, ਉਹਨਾਂ ਦਾ ਕਹਿਣਾ ਹੈ ਕਿ ਦੋ ਸਾਲ ਦੇ ਵਿੱਚ ਸਾਡੇ ਵੱਲੋਂ ਬਹੁਤ ਜ਼ਿਆਦਾ ਕੰਮ ਕੀਤੇ ਗਏ। ਇਸ ਵਾਰ ਅ, ਕਹਿ ਰਹੇ ਕਿ ਸਾਡੀ ਅ, ਜਿਹੜੇ ਕੈਂਡੀਡੇਟ ਤੇਰਾਂ ਜ਼ੀਰੋ ਦੇ ਨਾਲ ਜਿੱਤਣਗੇ। ਕੀ ਕਹਿਣਾ ਚਾਹੋਗੇ?
ਵੇਖੋ, ਜਿਹੜੇ ਆਪਣੇ ਕੈਂਡੀਡੇਟ ਖੜੇ ਆ ਆਮ ਆਦਮੀ ਦੇ, ਉਹ ਸ਼੍ਰੀ ਮੁਕਤਸਰ ਸਾਹਿਬ ਤੋਂ ਨੇ, ਕਾਕਾ ਬਰਾੜ ਜੀ, ਜਗਦੀਪ ਸਿੰਘ ਜੀ ਕਾਕਾ ਬਰਾੜ ਜੀ।
ਜੀ।
ਉਹ ਮੈਨੂੰ ਕੋਈ ਵੀ ਮੁਕਤਸਰ ਹਲਕੇ 'ਚ ਦੋ ਕੰਮ ਗਿਣਾ ਦੇਣ ਵੀ ਮੈਂ ਆਹ ਕੀਤੇ ਹੈ, ਤੇ ਅਸੀਂ ਹਰੇਕ ਤਰ੍ਹਾਂ ਨਾਲ ਮੰਨਣ ਨੂੰ ਤਿਆਰ ਹੋਵਾਂਗੇ।
ਜੀ, ਅ, ਇੱਕ ਵੋਟਰਾਂ ਨੂੰ ਸੰਦੇਸ਼ ਦੇ ਦਿਓ ਇਸ।
ਵੇਖੋ, ਵੋਟਰਾਂ ਨੂੰ ਸੰਦੇਸ਼ ਇਹੀ ਹੈ ਕਿ ਜਿਹੜੀ ਸ਼੍ਰੋਮਣੀ ਅਕਾਲੀ ਦਲ ਹੈ ਨਾ, ਇਹ ਖੇਤਰੀ ਪਾਰਟੀ ਹੈ, ਪੰਜਾਬੀਆਂ ਦੀ ਪਾਰਟੀ ਹੈ, ਪੰਜਾਬ ਦੀਆਂ ਰਾਖੀ ਕਰਨ ਵਾਲੀ ਪਾਰਟੀ ਹੈ, ਇਹਨੇ ਭਾਈਚਾਰਕ ਸਾਂਝ ਤੇ ਪਹਿਰਾ ਦੇਣ ਵਾਲੀ ਪਾਰਟੀ ਹੈ ਔਰ ਇਹਨਾਂ ਨੇ ਇਕੱਲਾ ਪੰਜਾਬ ਦਾ ਸੋਚਣਾ, ਜਿਹੜੀਆਂ ਦੂਜੀਆਂ ਪਾਰਟੀਆਂ ਨਾ ਨੈਸ਼ਨਲ ਲੈਵਲ ਦੀਆਂ, ਉਹਨਾਂ ਨੇ ਓਵਰਆਲ ਆਲ ਇੰਡੀਆ ਦਾ ਵੀ ਦੇਖਣਾ। ਜਿਹੜੀਆਂ ਖੇਤਰੀ ਪਾਰਟੀਆਂ ਸਾਊਥ 'ਚ ਨੇ, ਉਹਨਾਂ ਨੇ ਉਹ ਦਿੱਲੀ ਵਾਲੀਆਂ ਪਾਰਟੀਆਂ ਜਿਹੜੀਆਂ ਨੈਸ਼ਨਲ ਪਾਰਟੀਆਂ ਨੂੰ ਮੂੰਹ ਨਹੀਂ ਲਾਉਂਦੇ। ਇਹੀ ਉਹਨਾਂ ਦਾ ਇੱਕ ਰਾਜ਼ ਵੀ ਹੈ ਕਿ ਉਹ ਸਟੇਟਾਂ ਤਰੱਕੀ 'ਚ ਨੇ, ਇੱਥੇ ਸ਼੍ਰੋਮਣੀ ਅਕਾਲੀ ਦਲ ਨੂੰ ਭੰਡਿਆ ਜਾ ਰਿਹਾ ਹੈ, ਗਲਤ ਪ੍ਰਚਾਰ ਕੀਤਾ ਜਾ ਰਿਹਾ ਹੈ। ਇਸ ਲਈ ਮੈਂ ਬੇਨਤੀ ਕਰਦਾ, ਸ਼੍ਰੋਮਣੀ ਅਕਾਲੀ ਦਲ ਨਾਲ ਜੁੜੋ, ਸ਼੍ਰੋਮਣੀ ਅਕਾਲੀ ਦਲ ਦੇ ਕੈਂਡੀਡੇਟਾਂ ਨੂੰ ਜਿਤਾਓ, ਜੇ ਤੁਸੀਂ ਆਪਦੇ ਹਲਕੇ ਦੀ, ਆਪਦੇ ਸੂਬੇ ਦੀ ਤਰੱਕੀ ਚਾਹੁੰਦੇ ਹੋ।
ਇੱਕ ਹੋਰ ਸਰ, ਅ, ਗੱਠਜੋੜ ਤੋਂ ਬਾਅਦ, ਭਾਜਪਾ ਅਕਾਲੀ ਦੋ- ਦਲ ਦੇ ਗੱਠਜੋੜ ਤੋਂ ਬਾਅਦ ਸਟਰੋਂਗ ਕੈਂਡੀਡੇਟ ਗੁਰਮੀਤ ਰਾਣਾ ਸੋਢੀ ਜੀ ਨੂੰ ਉਤਾਰਿਆ ਗਿਆ, ਕੀ ਕਹਿਣਾ ਚਾਹੋਗੇ ਇਸ ਬਾਰੇ?
ਵੇਖੋ, ਮੈਂ ਤਾਂ ਨਹੀਂ ਸਟਰੋਂਗ ਮੰਨਦਾ ਗਾ ਰਾਣਾ ਗੁਰਮੀਤ ਸਿੰਘ ਸੋਢੀ ਜੀ ਨੂੰ। ਉਹ ਗੁਰੂ ਹਰਸਹਾਏ ਤੋਂ ਪਹਿਲਾਂ ਵਿਧਾਇਕ ਵੀ ਬਣੇ ਆ, ਚਾਰ ਵਾਰ ਫਤਵਾ ਵੀ ਮਿਲਿਆ ਉਹਨਾਂ ਨੂੰ।
ਜੀ।
ਜਿਹੜੇ ਗੁਰੂ ਹਰਸਹਾਏ ਤੋਂ ਭਗੌੜਾ ਹੋ ਗਏ, ਵੇਖੋ, ਉਹਨਾਂ ਨੇ ਇੱਕ ਸਰਵੇ ਕਰਾਇਆ ਸੀ ਗੁਰੂ ਹਰਸਹਾਏ ਤੋਂ, ਉੱਥੇ ਉਹਨਾਂ ਦੀ ਸਰਵੇ 'ਚ ਰਿਪੋਰਟ ਆਈ ਸੀ, ਉਹ ਘੱਟੋ ਘੱਟ ਪੰਦਰਾਂ ਵੀਹ ਹਜ਼ਾਰ ਵੋਟ ਨਾਲ ਹਾਰ ਰਹੇ ਸੀਗੇ।
ਜੀ।
ਉਹਨਾਂ ਨੇ ਪਾਰਟੀ ਵੀ ਚੇਂਜ ਕੀਤੀ ਔਰ ਪਾਰਟੀ ਚੇਂਜ ਕਰਕੇ ਆਪਦਾ ਹਲਕਾ ਵੀ ਚੇਂਜ ਕੀਤਾ ਔਰ ਗੁਰੂ ਸਾਹਿਬ ਦੇ ਵੋਟਰਾਂ ਨੂੰ ਉਹ ਛੱਡ ਕੇ ਚਲੇ ਗਏ। ਇਸ ਲਈ ਮੈਂ ਨਹੀਂ ਮੰਨਦਾ ਉਹਨਾਂ ਨੂੰ ਸਟਰੋਂਗ। ਉਹਨਾਂ ਨੂੰ ਜਵਾਬ ਦੇਣਾ ਪਊਗਾ ਗੁਰੂ ਸਾਹਿਬ ਵਾਲੇ ਵੋਟਰਾਂ ਨੂੰ ਵੀ ਕੀ ਕਾਰਨ ਸੀ ਉਹ ਉਹਨਾਂ ਨੂੰ ਅੱਧ ਵਿਚਕਾਰ ਛੱਡ ਕੇ।